ਇਹ ਫਰੀਦਕੋਟ ਵਿਖੇ ਇੱਕ 62 ਮੀਡੀਅਮ ਰੈਜੀਮੈਂਟ ਜਿਹੜੀ ਆਰਮੀ ਦੀ ਬੈਠੀ ਹੋਈ ਹੈ, ਇਸ ਦੇ ਵਿੱਚ ਜਿਹੜੇ ਦੋ ਅਗਨੀਵੀਰ ਜਿਹੜੇ ਨਾ ਜਵਾਨ ਸੀਗੇ, ਉਹ ਇਹਨਾਂ ਨੂੰ ਸ਼ੱਕ ਸੀ ਕਿ ਵੀ ਇਹ ਨਸ਼ਾ ਕਰਦੇ ਨੇ। ਜਦੋਂ ਇਹਨਾਂ ਨੇ ਆਪਦੀਆਂ ਬੈਰਕਾਂ ਜਾਂ ਇਹਨਾਂ ਦੀ ਸਰਚ ਕੀਤੀ ਗਈ ਤਾਂ ਇਹਨਾਂ ਕੋਲੋਂ ਜਿਹੜੀ ਨਸ਼ੇ ਵਾਲੀ ਮਾਤਰਾ ਵੀ ਇਹ ਇੱਕ ਕੋਲੋਂ ਕੋਈ 1.5 ਕੁ ਗ੍ਰਾਮ ਹੈਰੋਇਨ ਤੇ ਇੱਕ ਕੈਪਸੂਲ ਜਿਹੜਾ ਕੋਈ ਨਸ਼ੇ ਵਾਲਾ ਮਿਲਿਆ। ਤੇ ਉਹਦੇ ਤਹਿਤ ਇਹਨਾਂ ਨੇ ਸਾਨੂੰ ਆਪਦਾ ਰਿਟਨ ਕੰਪਲੇਂਟ ਕੀਤੀ ਹੈ, ਜਿਸ ਤੇ ਅਸੀਂ ਇੱਕ ਮੁਕੱਦਮਾ 476 ਅੰਡਰ ਸੈਕਸ਼ਨ 21A ਤੇ 27/85 ਦੇ ਵਿੱਚ ਅਸੀਂ ਦਰਜ ਕੀਤਾ, ਜੋ ਕਿ ਇਹ ਇੱਕ ਨਸ਼ਾ ਐਡਿਕਟਡ ਸੀਗੇ। ਤੇ ਹੁਣ ਇਹ ਆਪਦੀ ਵੀ ਕਾਰਵਾਈ ਕਰਦੇ ਨੇ ਤੇ ਅਸੀਂ ਵੀ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਤੇ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਇੱਕ ਵਾਰੀ ਪੇਸ਼ ਕਰਾਂਗੇ ਤੇ ਜਿਹੜਾ ਇਹਨਾਂ ਨੂੰ ਨਸ਼ਾ ਛੁਡਾਊ ਜੇ ਜਿਸ ਤਰ੍ਹਾਂ ਹੁਕਮ ਹੋਏਗਾ, ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਐਡਮਿਟ ਕਰਾਵਾਂਗੇ।
ਕੋਈ ਅਫੀਮ ਵਾਲੀ ਡੱਬੀ ਵਗੈਰਾ ਵੀ ਬਰਾਮਦ ਹੋਈ ਹੈ?
ਹਾਂ ਬਿਲਕੁਲ, ਜਿਹੜੀ ਉਹ ਇੱਕ ਉਹਨਾਂ ਦੀ ਜਿਹੜੀ ਕੰਪਲੇਂਟ ਦੇ ਵਿੱਚ ਵੀ ਇੱਕ ਲਿਬੜੀ ਹੋਈ ਅਫੀਮ ਵਾਲੀ ਡੱਬੀ ਵੀ, ਜਿਸ ਤੋਂ ਇਹ ਪਤਾ ਲੱਗਦਾ ਵੀ ਇਹ ਕੋਈ ਨਸ਼ਾ ਕਰਨ ਦੇ ਆਦੀ ਸੀ। ਤੇ ਉਸ ਤਰ੍ਹਾਂ ਜਿਹੜਾ ਨਸ਼ਾ ਪੀਣ ਵਾਲੀ ਜਿਹੜੀ ਅੰਡਰ ਸੈਕਸ਼ਨ 'ਚ ਅਸੀਂ ਉਹ ਪਰਚਾ ਦਿੱਤਾ ਹੈ ਤੇ ਇਹਨਾਂ ਨੂੰ ਅਸੀਂ ਜਿਹੜੀ ਉਸ ਕਾਰਵਾਈ ਅਮਲ ਲਿਆਂਦੀ ਜਾਏਗੀ ਇਹਦੇ 'ਚ।